ਦੋ ਮਿੰਟ ਤੇ ਖੜੇ ਹੀ ਆ ਤੇ ਅੱਗੋਂ ਤੇ ਪਹਿਲੇ ਫੇਟ ਵੱਜੀ ਆ ਟਰੱਕ ਵਾਲੇ ਦੇ, ਟਰੱਕ ਵਾਲੇ ਦੇ ਉੱਤੋਂ ਲੰਘ ਗਈ ਐਕਟਿਵਾ, ਐਕਟਿਵਾ ਦੇ ਉੱਤੇ ਲੰਘ ਗਈ, ਉਹ ਮੌਕੇ ਤੇ ਬੰਦਾ ਖਤਮ ਹੋ ਗਿਆ।
ਤੁਸੀਂ ਬੰਦਾ ਨੀਚੇ ਦੇ ਆਏ ਹੋ, ਬੰਦਾ ਮਰ ਗਿਆ ਨੀਚੇ। ਕਿਹੜੀ ਮੂਰੇ ਗੱਡੀ ਦੀ ਐਕਟਿਵਾ ਵਾਲਾ ਬੰਦਾ ਮਾਰ ਕੇ ਤੁਸੀਂ ਭੱਜੀ ਜਾਂਦੇ ਹੋ।
ਤੇ ਟਰੱਕ ਵਾਲੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਟਰੱਕ ਵਾਲਾ ਭੱਜ ਗਿਆ, ਰੁਕਿਆ ਹੀ ਨਹੀਂਗਾ। ਉਹ ਇਧਰੋਂ ਆ ਰਿਹਾ ਸੀਗਾ ਬੰਦਾ, ਇਹ ਉਹ ਟਰ- ਐਕਟਿਵਾ ਵਾਲਾ ਵੀ ਇਧਰੋਂ ਹੀ ਆ ਰਿਹਾ ਸੀਗਾ।
ਚਲੋ ਅਸੀਂ ਰੁਕ ਗਏ, ਠੀਕ ਆ। ਉਹ ਉਹਨਾਂ ਦੀ ਕਾਫੀ ਮਤਲਬ ਨਾ ਨੁਕਸਾਨ ਹੋ ਗਿਆ, ਸਿਰ ਤੋਂ ਲੰਘ ਗਿਆ ਟਰੱਕ ਉਹਨਾਂ ਦਾ।
ਉਹ ਉੱਪਰ ਚੜਾ ਕੇ ਉਹ ਕਹਿੰਦਾ, ਟਰੱਕ ਵਾਲਾ ਕਹਿੰਦਾ ਸਾਨੂੰ ਪਤਾ ਹੀ ਕੁਛ ਨਹੀਂ, ਮੈਂ ਤਾਂ ਚੜਿਆ ਹੀ ਨਹੀਂ, ਇਦਾਂ ਜੀ ਉੱਦਾਂ ਡਰਾਮੇਬਾਜ਼ੀ ਪੂਰੀ ਕਰ ਰਿਹਾ ਉਹ।
ਥੱਲੇ ਆ, ਥੱਲੇ ਉਤਰੋ। ਤੁਸੀਂ ਕਹਿੰਦੇ ਨੇ ਬੰਦਾ ਕਿਉਂ ਨਹੀਂ ਮਾਰਿਆ? ਉਹ ਥੱਲੇ ਆ, ਥੱਲੇ। ਇੱਕ
ਪਿੱਛੇ ਬੰਦਾ ਮਾਰਿਆ, ਥੱਲੇ ਖੜ ਜਾ। ਥੱਲੇ ਬੰਦਾ ਮਾਰ ਗਿਆ ਪਿੱਛੇ।
ਤੁਸੀਂ ਬੰਦਾ ਨੀਚੇ ਦੇ ਆਏ ਹੋ, ਬੰਦਾ ਮਰ ਗਿਆ ਨੀਚੇ।
ਮੇਰੇ ਨਾਲ ਮੂਹਰੇ ਗੱਡੀ ਨਹੀਂ ਕੋਈ।
ਕਿਹੜੀ ਮੂਰੇ ਗੱਡੀ ਨਹੀਂ, ਐਕਟਿਵਾ ਵਾਲਾ ਬੰਦਾ ਮਾਰ ਕੇ ਤੁਸੀਂ ਭੱਜੀ ਜਾਂਦੇ ਹੋ।
ਕੱਲਾ ਆ ਰਿਹਾ ਮੈਂ ਤਾਂ ਯਾਰ।
ਕੱਲਾ ਕਿੱਥੇ ਆ ਰਹੇ ਹੋ ਤੁਸੀਂ? ਚੱਲੋ ਉੱਥੇ ਸਾਹਮਣੇ।
ਚਲਾ ਜਾ ਆਪਾਂ ਚੱਲਦੇ ਟਰਾਂਸਪੋਰਟ
ਚਲੋ ਚਲੋ ਸਾਹਮਣੇ ਆਓ। ਲੈ ਕਹਿੰਦਾ ਮੈਂ ਤਾਂ ਬੰਦਾ ਹੀ ਨਹੀਂ ਮਾਰਿਆ।
ਨਹੀਂ ਬੰਦਾ ਮਾਰਿਆ ਕਿੱਥੇ ਯਾਰ? ਥੱਲੇ ਲਾ ਉਹ ਥੱਲੇ ਆ, ਥੱਲੇ ਉਤਰ।
ਭੈਣ ਤੂੰ ਉੱਤਰ ਨੂੰ। ਤੁਸੀਂ ਕਹਿੰਦੇ ਨੇ ਬੰਦਾ ਕਿਉਂ ਨਹੀਂ ਮਾਰਿਆ?
ਉਹ ਥੱਲੇ ਆ, ਥੱਲੇ। ਕੁੜੀ ਮਾਰ ਬੱਚਾ ਨੂੰ ਕਿਹਦੇ ਵਿੱਚ ਵੱਜਿਆ ਯਾਰ? ਮੇਰੇ ਉਹ ਬੰਦਾ ਮਾਰਤਾ ਇਹਨੇ, ਉੱਪਰ ਦੀ ਚੜਾਤਾ।
ਬੰਦਾ ਉੱਤੇ ਚੜਾਤਾ, ਮੌਕੇ ਤੇ ਬੰਦਾ ਮਾਰਤਾ।
ਬੰਦਾ ਮਰਿਆ ਪਿਆ ਉੱਥੇ ਯਾਰ, ਸਿਰ ਦੇ ਉੱਪਰ ਦੀ ਉਹਦੇ ਸਕੂਟਰੀ ਚੜਾਤੀ ਬੰਦਾ। ਉਹ ਥੱਲੇ ਥੱਲੇ ਆ, ਥੱਲੇ ਆ, ਥੱਲੇ।
ਅੱਗੋਂ ਰੁਕਦਾ ਵੀ ਨਹੀਂ ਪਿਆ।
ਹਾਂਜੀ ਭਾਜੀ, ਕੀ ਨਾਮ ਆ?
ਮੇਰਾ ਨਾਮ ਜਸਪ੍ਰੀਤ ਹੈ ਭਾਜੀ। ਅਸੀਂ ਤਾਂ ਇੱਥੇ ਸਾਹਮਣੇ ਜੌਬ ਕਰਦੇ ਆ। ਸਾਹਮਣੇ ਇੱਥੇ ਟ੍ਰੈਫਿਕ ਸੀਗਾ ਕਾਫੀ ਜ਼ਿਆਦਾ। ਤੁਸੀਂ ਵੈਸੇ ਬਾਹਰ ਆਏ ਆ, ਅਸੀਂ ਦੋ ਮਿੰਟ ਤੇ ਖੜੇ ਹੀ ਆ ਤੇ ਅੱਗੋਂ ਤੇ ਪਹਿਲੇ ਫੇਟ ਵੱਜੀ ਆ ਟਰੱਕ ਵਾਲੇ ਦੇ, ਟਰੱਕ ਵਾਲੇ ਦੇ ਉੱਤੋਂ ਲੰਘ ਗਈ ਐਕਟਿਵਾ, ਐਕਟਿਵਾ ਦੇ ਉੱਤੇ ਲੰਘ ਗਈ, ਉਹ ਮੌਕੇ ਤੇ ਬੰਦਾ ਖਤਮ ਹੋ ਗਿਆ।
ਪਤਾ ਲੱਗਾ ਬੰਦਾ ਕੌਣ ਹੈ ਜਿਹਦੀ ਮੌਤ ਹੋਈ ਹੈ?
ਨਹੀਂ, ਕੋਈ ਪਤਾ ਨਹੀਂ ਲੱਗਿਆ ਹਲੇ ਤੋਂ, ਦੇਖਦੇ ਪਏ ਆ ਆਪਣੇ ਆ ਕੇ। ਉਹਨਾਂ ਦਾ ਨੰਬਰ ਫੋਨ ਕੀਤਾ ਇੱਥੇ ਤੇ ਟਰੱਕ ਵਾਲੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਟਰੱਕ ਵਾਲਾ ਭੱਜ ਗਿਆ, ਰੁਕਿਆ ਹੀ ਨਹੀਂਗਾ।
ਕਿਹੜੀ ਜਗ੍ਹਾ ਤੋਂ ਆ ਰਹੇ ਸੀ?
ਉਹ ਇਧਰੋਂ ਆ ਰਿਹਾ ਸੀਗਾ ਬੰਦਾ, ਇਹ ਉਹ ਟਰ- ਐਕਟਿਵਾ ਵਾਲਾ ਵੀ ਇਧਰੋਂ ਹੀ ਆ ਰਿਹਾ ਸੀਗਾ ਜੀ। ਉਹ ਉੱਪਰ ਚੜਾ ਕੇ ਉਹ ਕਹਿੰਦਾ, ਟਰੱਕ ਵਾਲਾ ਕਹਿੰਦਾ ਸਾਨੂੰ ਪਤਾ ਹੀ ਕੁਛ ਨਹੀਂ, ਮੈਂ ਤਾਂ ਚੜਿਆ ਹੀ ਨਹੀਂ, ਇਦਾਂ ਜੀ ਉੱਦਾਂ ਡਰਾਮੇਬਾਜ਼ੀ ਪੂਰੀ ਕਰ ਰਿਹਾ ਉਹ। ਟਰਾਂਸ ਟਰੱਕ ਟਰਾਂਸਪੋਰਟ ਨਗਰ ਚ।
ਹੁਣ ਉੱਥੇ ਫੜਿਆ ਆਇਆ?
ਉੱਥੇ ਫੜਿਆ ਹੋਇਆ ਬੰਦੇ ਉੱਥੇ ਮੌਜੂਦ ਹੈਗੇ ਆ। ਉੱਥੇ ਉਹਨਾਂ ਨੇ ਟਰਾਂਸਪੋਰਟ ਨਗਰ ਘੇਰਿਆ ਹੋਇਆ, ਚੇ ਮੇਨ ਚੌਂਕ ਦੇ ਉੱਤੇ ਹੀ ਘੇਰਿਆ ਹੋਇਆ।
ਜਿਹਦੇ ਉੱਤੇ ਟਰੱਕ ਲੰਘਿਆ ਉਹਦੀ ਡੈਥ ਹੋ ਚੁੱਕੀ ਹੈ?
ਮੌਕੇ ਤੇ ਹੀ ਖਤਮ ਹੋ ਗਏ, ਉੱਪਰੋਂ ਹੀ ਲੰਘ ਗਿਆ।
ਇਹ ਬੰਦੇ ਪੰਜਾਬੀ ਸੀਗੇ ਕਿ ਪ੍ਰਵਾਸੀ ਦੇਖਣ ਚ ਲੱਗ ਰਹੇ?
ਨਹੀਂ ਹੈ, ਪੰਜ- ਪੰਜਾਬੀ ਆ। ਟਰੱਕ ਵਾਲਾ ਵੀ ਪੰਜਾਬੀ ਬੰਦਾ ਹੀ ਹੈ, ਇਹ ਵੀ ਇਹ ਵੀ ਪੰਜਾਬੀ ਹੈ।
ਅੱਗ ਲੱਗੀ ਹੋਈ ਹੈ ਥੱਲੇ।
ਤੇ ਕਿੰਨੇ ਕੁ ਵਜੇ ਦੀ ਘਟਨਾ ਵਾ?
ਆਹ ਹੁਣੇ ਹੀ ਹੋਇਆ, ਪੰਦਰਾਂ ਵੀਹ ਮਿੰਟ ਦੇ ਵਿੱਚ ਵਿੱਚ ਹੋਇਆ, ਵੀਹ ਵੀਹ ਪੱਚੀ ਮਿੰਟ।
ਸਾਢੇ ਸੱਤ ਵਜੇ ਦੇ ਵਿੱਚ
ਹੋ ਸਕਦਾ, ਟਾਈਮਿੰਗ ਨਹੀਂ ਨੋਟ ਕੀਤੀ।
ਐਕਸੀਡੈਂਟ ਕਿਹੜੀ ਜਗ੍ਹਾ ਹੋਇਆ ਐਗਜ਼ੈਕਟਲੀ?
ਹਾਂ, ਮੌਕੇ ਤੇ।
ਕਿਹੜਾ ਰੋਡ, ਕਿਹੜਾ
ਇਹ ਸਬਜ਼ੀ ਮੰਡੀ ਹੈ, ਵਰਧਮਾਨ ਸਬਜ਼ੀ ਮੰਡੀ।
ਜਿਹਨਾਂ ਦੀ ਡੈਥ ਹੋਈ?
ਇਹਨਾਂ ਦਾ ਨਾਮ ਕਰਨੈਲ ਸਿੰਘ ਆ ਜੀ।
ਤੁਹਾਡੇ ਕੀ ਲੱਗਦੇ ਸੀ?
ਮੇਰੇ ਚਾਚਾ ਜੀ ਆ ਜੀ।
ਉਹ ਰਹਿਣ ਵਾਲੇ ਕਿੱਥੇ ਦੇ ਆ?
ਰਹਿਣ ਵਾਲੇ ਪਿੰਡ ਬਾਜੜੇ ਦੇ ਆ ਜੀ।
ਕਿੰਨੀ ਉਮਰ ਸੀ ਇਹਨਾਂ ਦੀ?
ਉਮਰ ਤਕਰੀਬਨ ਹੋਊਗੀ ਪਝੱਤਰ ਸਾਲ ਦੀ ਹੋਊਗੀ, ਸੱਤਰ ਪਝੱਤਰ ਸਾਲ ਦੀ।
ਕਿੱਥੇ ਜਾ ਰਹੇ ਸੀ?
ਸਰ, ਇਹ ਇੱਥੇ ਅਹ, Vardhaman ਦੇ ਇੱਧਰ ਕੰਮ ਕਰਦੇ ਆ।
ਕੰਮ ਕਰਦੇ ਆ, ਮਤਲਬ ਕੰਮ ਤੋਂ ਛੁੱਟੀ ਕਰਕੇ ਘਰ ਜਾ ਰਹੇ ਸੀ।
ਹਾਂਜੀ, ਕੰਮ ਤੋਂ ਛੁੱਟੀ ਕਰਕੇ ਘਰੇ ਜਾ ਰਹੇ ਸੀਗੇ ਜੀ।
ਕਿੰਨੇ ਕੁ ਵਜੇ ਪਤਾ ਲੱਗਿਆ ਵੀ ਹੋਇਆ ਹਾਦਸਾ?
ਸਰ, ਮੈਨੂੰ ਜਸਟ ਅੱਧਾ ਘੰਟਾ ਪਹਿਲਾਂ ਪਤਾ ਲੱਗਿਆ ਆ।
ਤੇ ਹੁਣ ਬੋਡੀ ਲੈ ਕੇ ਜਾ ਰਹੇ ਆ?
ਸਾਰਾ ਹੀ ਬੋਡੀ ਸਿਵਲ ਚ ਲੈ ਕੇ ਜਾ ਰਹੇ ਜਾਉਂਗੇ ਜਾਂ ਕਿਤੇ ਹਸਪੀਟਲ ਜਮ੍ਹਾਂ ਕਰਾਉਂਗੇ ਅਸੀਂ। ਉਹਨਾਂ ਨੰਬਰ ਮਿਲ ਗਿਆ ਹੈ ਸਾਨੂੰ, ਫੋਨ ਨੰਬਰ।
ਕੀ ਨਾਮ ਹੈ ਭਾਈ? ਭਾਈ, ਆਪਣਾ ਕੀ ਨਾਮ?
ਸਰ ਸਰ ਮੈਨੂੰ ਨਹੀਂ ਪਤਾ ਹੈਗਾ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਵਿਜੇ ਕੁਮਾਰ ਹੈ ਜੀ।
ਜਿਹੜਾ ਡੈਥ ਹੋਈ ਉਹ ਤੁਹਾਡੇ ਕੀ ਲੱਗਦੇ?
ਮੇਰੇ ਚਾਚਾ ਜੀ ਹੈ ਜੀ।
ਮੇਰਾ ਨਾਮ ਸੌਰਵ ਹੈ ਜੀ। ਮੈਂ ਜਿਮ ਤੋਂ ਆ ਰਿਹਾ ਸੀਗਾ ਵਾਪਸ, ਤਾਂ ਚੰਡੀਗੜ੍ਹ ਰੋਡ ਤੇ ਸੀਗੇ ਅਸੀਂ, ਤਾਂ ਜਾਮ ਲੱਗਿਆ ਹੋਇਆ ਸੀ ਕਾਫੀ। ਮੇਰੇ ਤੋਂ ਥੋੜੀ ਦੂਰੀ ਦੇ ਉੱਤੇ ਨਾ ਆ ਭਾਈ ਦਾ ਐਕਸੀਡੈਂਟ ਹੋਇਆ ਵਾ, ਤੇ ਉਦੋਂ ਮਤਲਬ ਜਦੋਂ ਐਕਸੀਡੈਂਟ ਹੋਇਆ ਵਾ, ਉਸ ਟਾਈਮ ਤਾਂ ਕੋਈ ਵੀ ਨਹੀਂ ਇੱਥੇ ਕੋਲ ਸੀਗਾ, ਮਤਲਬ ਕੋਈ ਵੀ ਹੱਥ ਨਹੀਂ ਲਾ ਰਿਹਾ ਸੀ। ਚਲੋ ਆਪਾਂ ਇਨਸਾਨੀਅਤ ਦੇ ਨਾਤੇ ਆਪਾਂ ਰੁਕ ਗਏ ਹਨਾ, ਠੀਕ ਆ। ਉਹ ਨਾਲ ਆਟੋ ਵਾਲੇ ਭਾਜੀ ਵੀ ਹੈਗੇ ਮੇਰੇ, ਆਪਾਂ ਦੋਨੋਂ ਰੁਕ ਗਏ ਹਨਾ ਦੇਖ ਕੇ। ਬਾਕੀ ਸਾਰੇ ਫੋਟੋ ਖਿੱਚਦੇ ਪਏ ਸੀਗੇ, ਗਲਤ ਕਰ ਰਹੇ ਸੀ। ਚਲੋ ਅਸੀਂ ਰੁਕ ਗਏ, ਠੀਕ ਆ। ਉਹ ਉਹਨਾਂ ਦੀ ਕਾਫੀ ਮਤਲਬ ਨਾ ਨੁਕਸਾਨ ਹੋ ਗਿਆ, ਸਿਰ ਤੋਂ ਲੰਘ ਗਿਆ ਟਰੱਕ ਉਹਨਾਂ ਦਾ।
ਕਿੰਨੀ ਕੁ ਉਮਰ ਹੋ ਗਈ ਇਹਨਾਂ ਦੀ?
ਦੇਖਣ ਨੂੰ ਤਾਂ ਸੱਠ ਕੁ ਸਾਲ ਦੇ ਲੱਗਦੇ ਪਏ ਆ ਭਾਜੀ ਯਾਰ। ਹਾਂ, ਬੇਟਾ ਆ ਗਿਆ ਉਹਨਾਂ ਦਾ। ਉਹਨਾਂ ਨੂੰ ਸਾਡੇ ਕੋਲ ਉਹਨਾਂ ਦਾ ਮੋਬਾਈਲ ਸੀਗਾ, ਮੋਬਾਈਲ ਤੇ ਪਰਸ ਜੋ ਉਹਨਾਂ ਦੀ ਆਇਡੈਂਟੀਫਿਕੇਸ਼ਨ ਵਿੱਚ ਹੈਗੀ ਸੀ, ਸਾਰਾ ਉਹਨਾਂ ਨੂੰ ਆਪਾਂ ਦੇ ਦਿੱਤਾ ਸਾਰਾ ਕੁਝ। ਉਹਨਾਂ ਦਾ ਬੇਟੇ ਨੂੰ ਆ ਕੇ ਸਾਰਾ ਕੁਝ ਉਹਨਾਂ ਨੂੰ ਕਰਤਾ ਜੀ।
ਸਰ, ਇਸ ਦਾ ਪਤਾ ਲੱਗਦਾ ਵੀ ਮਤਲਬ ਜਿਹੜਾ ਇਹ ਫੇਟ ਮਾਰੀ ਹੈ, ਉਹ ਅਚਾਨਕ ਵੱਜੀ ਜਾਂ ਕਿਤੇ ਰਸ਼ ਕਰਕੇ?
ਅਚਾਨਕ ਹੀ ਲੱਗਦੀ ਹੈ ਜੀ, ਬੰਦਾ ਸਿਆਣੀ ਉਮਰ ਦਾ, ਕੰਮ ਤੋਂ ਆ ਰਹੇ ਸੀਗੇ, ਉਹਨਾਂ ਦੇ ਬੇਟੇ ਨੇ ਦੱਸਿਆ ਇਹ ਚੀਜ਼। ਹਾਂਜੀ ਹਾਂਜੀ।
ਇਹ ਇੱਕ ਇੰਟੀਮੇਸ਼ਨ ਆਈ ਸੀ ਵੀ ਇੱਥੇ ਐਕਸੀਡੈਂਟ ਹੋਇਆ ਸਮਰਾਲਾ ਚੌਂਕ ਤੋਂ ਪਹਿਲਾਂ, ਤੇ ਐਕਟਿਵਾ ਤੇ ਜਾ ਰਿਹਾ ਸੀਗਾ ਤੇ ਕੋਈ ਟਰੱਕ ਵਾਲਾ ਵਹੀਕਲ ਹੈਗਾ, ਟਰੱਕ।
ਪਤਾ ਲੱਗਾ ਕੌਣ ਸੀ, ਕਿੱਦਾਂ ਐਕਸੀਡੈਂਟ ਹੋਇਆ?
ਹਜੇ ਨਾਮ ਵਗੈਰਾ ਕਲੀਅਰ ਕਰ ਰਹੇ ਹੈਗੇ ਆ, ਆਈ ਹੈਗੀ ਆ ਪੁਲਿਸ ਪਾਰਟੀ ਵੀ।
ਗੱਡੀ ਆਇਡੈਂਟੀਫਾਈ ਹੋਈ ਹੈ, ਕਿਹਦੇ ਨਾਲ ਐਕਸੀਡੈਂਟ ਹੋਇਆ?
ਵਹੀਕਲ ਦਾ ਨੰਬਰ ਆਇਆ ਹੈਗਾ, ਆਇਡੈਂਟੀਫਾਈ ਕਰ ਰਹੇ ਆ ਉਹਦਾ ਐਡਰੈਸ ਵਗੈਰਾ।
ਤੇ ਕਿੰਨੇ ਕੁ ਵਜੇ ਦੀ ਘਟਨਾ?
ਇਹ ਥੋੜਾ ਟਾਈਮ ਪਹਿਲਾਂ ਹੀ ਇੰਟੀਮੇਸ਼ਨ ਆਈ ਸੀ। Thank you.